ਇੱਥੇ ਭਾਈ ਬਾਬੇ ਬੂਝਿਆਂ ਦੇ ਵਿੱਚ ਕਲੋਰੋ ਪਾਉਣ ਦੀ ਸੇਵਾ ਕਰਵਾਈ ਜਾਂਦੀ ਹੈ ਸੇਵਾਦਾਰਾਂ ਤੋਂ। ਪਹਿਲਾਂ ਟੈਂਕਰ ਲਿਆਂਦਾ ਭਰ ਕੇ। ਆ ਭਾਈ ਸਾਡੇ ਸੇਵਾਦਾਰ ਬਰਫ਼ ਖੋਰਦੇ ਹੋਏ। ਉੱਥੇ ਤਾਂ ਮੱਲੋ ਮੱਲੀ ਖੁਰਦੀ ਸੀ, ਇਹਦੇ ਵਿੱਚ ਖੁਰਦੀ ਨਹੀਂ ਇਹ। ਵਿਵੇਕਾਨੰਦ ਜੀ, ਪਿੰਡ ਝੋਰੜ ਰੋਹੀ, ਇਹ ਡੇਰਾ ਜੱਸੀ ਵਿੱਚ ਸੇਵਾ ਨਿਭਾ ਰਹੇ ਨੇ ਸੰਤ ਬਾਬਾ ਵਿਵੇਕਾਨੰਦ ਮਹਾਰਾਜ ਜੀ। ਭਾਈ ਠੀਕ, ਚੜ੍ਹਦੀ ਕਲਾ। ਠੀਕ ਹੈ ਜੀ ਬਾਬਾ ਜੀ। ਡੇਰਾ ਬਾਬਾ ਨਾਗਾ ਜੀ ਸਮਾਧਾਂ ਦੀ ਭਾਈ ਸੰਤਾਂ ਦੀ ਬੜੀ ਕਿਰਪਾ ਹੈਗੀ ਪਿੰਡ ਦੇ ਉੱਤੇ। ਧੰਨ ਆ ਮਹਾਰਾਜ। ਤੇ ਸਾਰੇ ਦੋਸਤਾਂ ਨੂੰ ਭਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਪਿੰਡ ਝੋਰੜ ਰੋਹੀ ਦੇ ਵਿੱਚ। ਜੀ ਆਇਆਂ ਆਖਿਆ ਜਾਂਦਾ ਹੈ, welcome ਹੈ। ਤੇ ਬਲੌਗ ਧੁਰ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖਿਆ ਕਰੋ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਅੱਜ ਆਪਣੇ ਪਿੰਡ ਦੇ ਵਿੱਚ ਡੇਰੇ ਦੇ ਵਿੱਚ ਇੱਕ ਨਿਮਾਣੀ ਦਾ ਪ੍ਰੋਗਰਾਮ, ਡੇਰਾ ਬਾਬਾ ਨਾਗਾ ਜੀ, ਡੇਰਾ ਬਾਬਾ ਨਾਗਾ ਜੀ, ਪਿੰਡ ਝੋਰੜ ਰੋਹੀ, ਸੰਤਾਂ ਦਾ ਡੇਰਾ ਭਾਈ, ਬਹੁਤ ਵਧੀਆ ਹੈ ਤੇ ਪੂਰੀ ਸ਼ਰਧਾ ਪਿੰਡ ਨੂੰ, ਸ਼ਕਤੀ ਹੈ, ਕਿਰਪਾ ਮਹਾਰਾਜ ਦੀ ਪਿੰਡ ਉੱਤੇ। ਤੇ ਅੱਜ ਉੱਥੇ ਪਾਠ ਪ੍ਰਕਾਸ਼ ਨੇ, ਭੋਗ ਪਾਏ ਜਾਣਗੇ ਤੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ ਬੜੇ ਸ਼ਰਧਾ ਦੇ ਨਾਲ। ਤੇ ਉੱਥੇ ਠੰਡੇ ਮਿੱਠੇ ਜਲ ਤੇ ਨਿਮਾਣੀ ਦਾ ਪ੍ਰੋਗਰਾਮ, ਨਿਮਾਣੀ ਕਹਿੰਦੇ ਆ ਤੇ ਜਿਹਨੂੰ ਛਬੀਲ ਕਹਿੰਦੇ ਆ ਲੋਕ, ਇਹਨੂੰ ਨਿਮਾਣੀ ਕਹਿੰਦੇ ਆ ਭਾਈ। ਸੰਤਾਂ ਵੱਲੋਂ ਕਿਰਪਾ ਮਹਾਰਾਜ ਦੀ। ਤੇ ਚੱਲਦੇ ਹਾਂ ਆਪਾਂ ਉੱਥੇ ਦਰਸ਼ਨ ਮੇਲੇ ਕਰਕੇ ਆਉਣੇ ਆ ਭਾਈ। ਹਾਂਜੀ ਦੋਸਤੋ, ਤੇ ਆਪਾਂ ਚੱਲਦੇ ਆਂ ਡੇਰੇ 'ਚ, ਡੇਰਾ ਬਾਬਾ ਨਾਗਾ ਜੀ। ਉੱਥੇ ਪਾਠਾਂ ਦੇ ਭੋਗ ਪੈਣਗੇ ਤੇ ਸੰਗਤ ਨੂੰ ਠੰਡਾ ਮਿੱਠਾ ਨਿਮਾਣੀ ਦਾ ਜਲ ਛਕਾਇਆ ਜਾਊਗਾ। ਤਾਂ ਚੱਲਦੇ ਆਂ ਫਿਰ, ਆਜੋ, ਬਣੇ ਰਹੋ ਭਾਈ ਸਾਰੇ। ਡੇਰਾ ਬਾਬਾ ਨਾਗਾ ਜੀ।
ਸਸ ਅੜੀ ਲੈ ਪਰ ਜਾ, ਫਸਲਾਈ ਪਲਟੋਂ ਹਰ ਜਾ। ਪਰਮਾਨੰਦ ਆਸ ਕਰ ਆਈ, ਚੰਦਾ ਬਿਨ ਮੰਗਲ ਸਾਈ। ਸਰਸ ਬਾਨਿਓ ਆਹੀ ਬਨੋਦਾ, ਗਾਵੇ ਸਰਸ ਬਸੰਤ ਕਮੋਦਾ। ਅਸ ਮੈਂ ਕਰੇ ਸਵਾਰੀ, ਹੁਣ ਆਈ ਦੀਪਕ ਕੀ ਵਾਰੀ। ਕਾਸ਼ੀ ਦੀਪਕ ਮੰਜੈ
ਡੇਰਾ ਬਾਬਾ ਨਾਗਾ ਜੀ, ਇੱਧਰ ਸਮਾਧਾਂ ਦਾ ਭਾਈ ਕਿਹੜਾ ਮੇਨ ਗੇਟ ਆ, ਸੰਗਤ ਐਂਟਰ ਹੁੰਦੀ ਇੱਥੋਂ। ਪਿੰਡ ਝੋਰੜ ਰੋਹੀ, ਸੰਤਾਂ ਦੀ ਬੜੀ ਕਿਰਪਾ ਹੈ ਭਾਈ ਪਿੰਡ ਦੇ ਉੱਤੇ। ਇਦਾਂ ਹੀ ਕਿਰਪਾ ਬਣਾਈ ਰੱਖੇ ਬਾਬਾ। ਧੰਨ ਹੈ ਮਾਲਕ, ਧੰਨ। ਇੱਧਰਲੇ ਪਾਸੇ ਭਾਈ ਸਮਾਧਾਂ ਸੰਤਾਂ ਦੀਆਂ, ਸੰਗਤ ਬੜੀ ਸ਼ਰਧਾ ਨਾਲ ਇੱਥੇ ਮੱਥਾ ਟੇਕਦੀ ਹੈ ਭਾਈ। ਅੱਜ ਡੇਰੇ ਦੇ ਵਿੱਚ ਭੋਗ ਪਾਏ ਜਾ ਰਹੇ ਨੇ ਤੇ ਨਮਾਣੀ ਦਾ ਠੰਡਾ ਮਿੱਠਾ ਜਲ ਛਕਾਇਆ ਜਾਂਦਾ ਸੰਗਤ ਨੂੰ। ਡੇਰਾ ਬਾਬਾ ਨਾਗਾ ਜੀ ਸਮਾਧਾਂ ਦੀ ਭਾਈ ਸੰਤਾਂ ਦੀ ਬੜੀ ਕਿਰਪਾ ਹੈਗੀ ਪਿੰਡ ਦੇ ਉੱਤੇ। ਧੰਨ ਆ ਮਹਾਰਾਜ। ਜੈ ਸੰਤਾਂ ਦੀ, ਧੰਨ ਆ ਬਾਬਾ। ਜੈ ਬਾਬਾ ਨਾਗਾ ਜੀ। ਧੰਨ ਆ ਮਹਾਰਾਜ। ਇਹ ਭਾਈ ਡੇਰੇ ਦੇ ਵਿੱਚ ਧੂਣਾ ਸੰਤਾਂ ਦਾ। ਇੱਥੇ ਬੜੀ ਸ਼ਰਧਾ ਨਾਲ ਮੱਥਾ ਟੇਕਦੀ ਇੱਥੇ ਧੂਣੇ ਤੇ ਭਾਈ। ਸੰਗਤ ਭਾਈ ਭੋਗ ਪੈਣ ਤੋਂ ਬਾਅਦ ਹੁਣ ਠੰਡਾ ਮਿੱਠਾ ਜਲ ਦਾ ਠੰਡਾ ਮਿੱਠਾ ਆਨੰਦ ਮਾਣਦੀ ਆ ਹੁਣ। ਇੱਥੇ ਸੰਗਤ ਕੇਰਾਂ ਪੰਗਤ ਦੇ ਵਿੱਚ ਬਹਿੰਦੀ ਹੈਗੀ ਤੇ ਇਹਨਾਂ ਨੂੰ ਨਮਾਣੀ ਦਾ ਜਲ ਛਕਾਇਆ ਜਾਊਗਾ ਤੇ ਬੜੀ ਸ਼ਰਧਾ ਨਾਲ ਲਾਈਨ 'ਚ ਬੈਠ ਕੇ ਛਕਦੇ ਨੇ ਸੰਗਤ। ਉਹ ਪਰਾਂ ਆਪਣੇ ਪਰਲੇ ਪਾਸੇ ਸੇਵਾਦਾਰ ਨੇ, ਉਹਨਾਂ ਨੂੰ ਵੀ ਦਿਖਾਉਣੇ ਕੋਈ ਨਹੀਂ। ਸੰਗਤ ਆ ਜੀ ਅੰਦਰੋਂ ਆਈ ਜਾਂਦੀ ਹੈ, ਕਾਫੀ ਹੈ, ਰੌਣਕ ਲੱਗੀ ਹੈ ਚੰਗੀ। ਕਿਰਪਾ ਮਹਾਰਾਜ ਦੀ, ਸੰਤ ਬਾਬਾ ਨਾਗਾ ਜੀ, ਪਿੰਡ ਝੋਰੜ ਰੋਹੀ। ਇੱਥੇ ਭਾਈ ਸੰਗਤ ਵਾਸਤੇ ਠੰਡਾ ਮਿੱਠਾ ਜਲ ਤੇ ਨਮਾਣੀ ਦਾ ਪਾਣੀ ਤਿਆਰ ਕੀਤਾ ਹੈਗਾ ਸੇਵਾਦਾਰਾਂ ਨੇ। ਸਾਰੇ ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ। ਠੰਡਾ ਮਿੱਠਾ ਜਲ ਨਮਾਣੀ ਦਾ ਸੰਗਤ ਵਾਸਤੇ ਤਿਆਰ ਕੀਤਾ ਹੈਗਾ। ਇੱਧਰ ਭਾਈ ਸਾਡੇ ਬਰਤਨ ਵਾਲੇ ਸੇਵਾਦਾਰ, ਇਹ ਵੀ ਬੜੇ ਚਾਅ ਨਾਲ ਸੇਵਾ ਕਰਦੇ ਨੇ ਸੰਗਤ ਦੇ ਜੂਠੇ ਭਾਂਡਿਆਂ ਦੀ।
ਬਾਬਾ ਜੀ ਆ ਰਹੇ ਨੇ। ਸੰਗਤ ਬੜੀ ਚਾਵਾਂ ਨਾਲ ਜਲ ਛਕੂਗੀ। ਸੰਗਤ ਬੜੇ ਚਾਅ ਨਾਲ ਨਿਮਾਣੀ ਦਾ ਜਲ ਛਕਦੀ ਹੋਈ ਪੰਗਤ ਦੇ ਵਿੱਚ ਬੈਠ ਕੇ। ਪਿੰਡ ਝੋਰੜ ਰੋਹੀ ਡੇਰੇ ਦੇ ਵਿੱਚ। ਉਧਰ ਭਾਈ ਮਾਈਆਂ ਬੈਠੀਆਂ ਨੇ, ਮਾਈਆਂ ਵੀ ਬਹੁਤ ਨੇ। ਕੀ ਹਾਲ ਆ ਭਾਈ?
ਠੀਕ ਹੈ।
ਕੀ ਹਾਲ ਆ ਭਾਈ? ਠੀਕ, ਚੜ੍ਹਦੀ ਕਲਾ। ਠੀਕ ਹੈ ਜੀ ਬਾਬਾ ਜੀ। ਸੇਵਾਦਾਰ ਇਧਰੋਂ ਭਾਈ ਬਰਫ਼ ਲਿਆਈ ਜਾਂਦੇ ਹੈਗੇ ਆ ਵਕੀਲ ਵਰਗੇ। ਸੰਗਤ ਬੜੇ ਸ਼ਰਧਾ ਨਾਲ ਜਲ ਛਕਦੀ ਹੈਗੀ। ਇੱਥੇ ਭਾਈ ਸੇਵਾਦਾਰਾਂ ਨੇ ਠੰਡੇ ਪਾਣੀ ਖਾਤਰ ਬਰਫ਼ ਲੁਕੋ ਕੇ ਰੱਖੀ ਹੈ। ਵਾਹ ਜੀ ਵਾਹ। ਇਹ ਲੈ ਕੇ ਜਾਂਦੇ ਥੋੜ੍ਹੀ ਜਿਹੀ।
ਇੱਥੇ ਜਗਾੜ ਕਰਾਉਂਦੇ ਨੇ ਹਨਾ।
ਸਿਰ ਥੱਲੇ ਸੱਟ ਦੇ ਭਾਈ। ਓਏ ਖੁਰੀ ਨਹੀਂ ਗਏ ਕਾਰਨ
ਯਾਰ ਪਾਣੀ
ਤੇ ਨਹੀਂ ਅੱਗੇ ਰੱਖਦੇ ਉਹਨੂੰ, ਤੇ ਕਦੋਂ ਜਾ ਕੇ ਦੇਖਦੇ ਹੋ ਥੋੜੀ ਰਹਿ ਜਾਂਦੀ ਕਿਲੋ ਕਾ।
ਖੁਰਦੀ ਹੈ।
ਤੇ ਆਹ ਤਾਂ ਉਵੇਂ ਪਈ ਆ ਯਾਰ।
ਇਹ ਬਰਫੀ ਹੋ ਰਿਹਾ ਹੈ।
ਇਹ ਬਰਫ ਕੇ ਮਸਾਲਾ ਵਾ ਕੋਈ?
ਇਹ ਬਾਹਰਲੇ ਦੇਸ਼ ਤੋਂ ਮੰਗਾਈ ਹੈ।
ਹਾਂ, ਬਾਹਰਲੇ ਦੇਸ਼ ਚੋਂ ਆਈ ਹੈ।
ਲੈ ਸਿਰ ਤੇ ਧਰ ਲਾ।
ਸਿਰ ਤੇ ਧਰ ਲਾ ਓਏ।
ਆ ਜਾ ਆ ਜਾ ਸਰਪੰਚ।
ਤੁਸੀਂ ਧਰੋ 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 ਧਰੋ।
ਮੈਂ ਇੰਨੀ ਕਿਉਂ ਚੱਕ ਨੂੰ ਯਾਰ?
ਤੂੰ ਸਿਰ ਤੇ ਧਰ ਕੇ ਲੈ ਜਾ।
ਧਰੋ ਧਰੋ ਯਾਰ, 500 ਦੇ ਦੂੰ।
ਅੜ ਜਾ ਯਾਰ।
ਓਏ ਇਹਦੇ ਵਿੱਚ ਕੱਲੀ ਦੀ ਪਲੇਟ ਦੇ।
ਖੁਰਜੂਗੀ ਇਹ।
ਆ ਹੁਣ ਤਾਂ ਲੈ ਜਾਣੀ।
ਆ ਧੁੱਪੇ ਵੀ ਨਹੀਂ ਖੁਰਦੀ ਇਹ ਤਾਂ ਹਨਾ ਓਏ।
ਦੀ ਡਲੀ ਨਹੀਂ ਖੁਰਨ ਦਿੰਦੇ, ਬਰਫ ਥੋੜੀ ਖੁਰਨ ਦਿੰਦੇ ਆ। ਆ ਤੇਰੇ ਪੱਲੇ ਓਏ। ਇਹ ਸਾਡਾ
ਪੱਲੇ ਨਹੀਂ ਚਾਦਰਾ ਕੰਜਰ ਦੇ।
ਸਿੱਟੇਗਾ ਤੂੰ।
ਬਰਫ ਲਈ ਨੇ ਭਾਈ ਦੋ ਜਣੇ ਯਾਰ।
ਲੈ ਜਾਓ, ਹੋਰ ਕੀ ਹੈ।
ਹੈਂ?
ਇਹਨਾਂ ਨੂੰ 2 ਘੰਟੇ ਹੋ ਗਏ ਤੁਰਿਆ ਨੂੰ।
ਐਂ ਕਰੀ ਇਹਨੂੰ, ਇਹ ਤੱਤੀ ਹੈ ਪੈਂਦੀ, ਇਹ ਤਾਂ ਠੰਡੀ ਹੈ। ਓਏ ਉੱਥੋਂ ਨੂੰ ਖੁਰ ਨਹੀਂ ਲੱਗੀ ਓਏ ਇੱਥੇ ਆ ਕੇ।
ਖੁਰਦੀ ਨਹੀਂ।
ਆ ਦੇ।
ਯਾਰ ਮੇਰੀ ਪਾਵਰ ਆ ਯਾਰ, ਉਹਨਾਂ ਦੇ ਘਰੇ ਇਹ ਨਾ ਪੁੱਛੇ ਨਾ ਪੁੱਛੇ, ਮੇਰੀ ਭਰਜਾਈ ਪੁੱਛ ਲਈ।
ਵਿੱਚ ਬੁੱਢੀ ਇਹਨਾਂ ਕੇ।
ਆ ਭਾਈ ਸਾਡੇ ਸੇਵਾਦਾਰ ਬਰਫ਼ ਖੋਰਦੇ ਹੋਏ। ਉੱਥੇ ਤਾਂ ਮੱਲੋ ਮੱਲੀ ਖੁਰਦੀ ਸੀ, ਇਹਦੇ ਵਿੱਚ ਖੁਰਦੀ ਨਹੀਂ ਇਹ।
ਲੈ ਇਸ ਪਾ ਕੇ
ਕਾਂਤਾ।
ਸਰਕਾਇਬ ਆ ਜਾ ਸਰਕਾਇਬ।
ਆ ਸਾਡੇ ਪੁਰਾਣੇ ਗਵਾਂਢੀ ਭਾਈ ਜੱਸਾ ਸਿੰਘ। ਆ ਖੰਡ ਦੀ ਪੱਤ ਬਣਾ ਕੇ ਰੱਖੀ ਆ ਭਾਈ ਗੁਰਲਾਲ ਸਿੰਘ ਨੇ। ਐਮਰਜੈਂਸੀ ਪਾਣੀ ਬਣਾਉਣਾ ਪੈਂਦਾ ਕਈ ਵਾਰੀ, ਤੇ ਇਹ ਤਿਆਰੀਆਂ ਕਰਕੇ ਰੱਖਦੇ ਸਾਰੇ ਅੱਡੋ ਅੱਡ ਦੇ ਸਾਰੇ ਸੇਵਾਦਾਰ। ਬਾਬੇ ਸ਼ਿਕਾਰੀ ਵੀ ਰੱਖੀ ਬੈਠੇ ਆ ਭਾਈ। ਇਹ ਪਿੰਜਰੇ 'ਚ ਹੈ ਸ਼ੇਰ ਆ। ਇੱਕ ਇੱਧਰ ਬੰਨ ਰੱਖਿਆ। ਅੰਗਰੇਜ਼ੀ ਡੌਗ ਆ, ਅੰਗਰੇਜ਼ੀ ਡੌਗ ਆ। ਹਾਏ ਜੂਬੀ, ਅੱਗੇ ਤੇ ਤੇਲ ਵਾਲਾ ਤਾਂ ਚੱਕੀ ਫਿਰਦੇ ਕੀਪ ਜੀ। ਪਾਣੀ ਵਾਲੀ ਹੈ। ਕਿਸੇ ਉੱਤੇ ਕਿਉਂਕਿ ਬਗ ਬਗ ਜਿਹਾ ਕਾਹਤੋਂ ਆਏਗਾ?
ਇਹਦੇ ਚ ਠੰਡਾ ਪਾਣੀ ਰਹਿੰਦਾ ਹੈ, ਇਹ ਉਧਰੋਂ ਮੰਗਾਈ ਹੈ।
ਨਾ, ਮੈਂ ਕੀਪ ਦੀ ਗੱਲ ਕਰਦਾ, ਕਿਹੜੀ ਕੀਪ ਲਾ ਰੱਖੀ ਤੂੰ ਆ?
ਪਾ ਪਾ ਪਾ।
ਬੋਤਲ ਦਾ ਕਰ ਸਹੀ ਹੋਊਗਾ।
ਸੁਰਤ 'ਚ ਪਹਿਲੀ ਵਾਰ ਲੱਗੀਆਂ ਭਾਈ ਪੁਰਾਣੇ।
ਜਵਾਨੇ ਤੋਂ ਲੱਗੀਆਂ ਸੀ, ਹੁਣ ਹੁਣ ਜਾ ਲੱਗੀਆਂ।
ਆ ਦੇਖੋ ਜੀ ਦੋਸਤੋ, ਬਣਾਂ ਦੇ ਉੱਤੇ ਪੀਲਾਂ ਲੱਗੀਆਂ। ਇਹਨਾਂ ਬਾਰੇ ਕੁਝ ਕਹੋਗੇ ਜੀ ਤੁਸੀਂ?
ਹਾਂ ਜੀ, ਇਹ ਬਹੁਤ ਸਾਲ ਤੋਂ ਲੱਗੇ ਜੀ ਇਹ ਪੀਲਾਂ।
ਠੀਕ ਹੈ ਜੀ।
25-30 ਸਾਲਾਂ ਤੋਂ ਘੱਟ ਤੋਂ ਘੱਟ।
ਅੱਛਾ ਜੀ।
30 ਸਾਲ ਤੋਂ ਪਹਿਲਾਂ ਲੱਗੀਆਂ ਹੋਣਗੀਆਂ ਕਿਤੇ।
ਵੀ ਪਹਿਲਾਂ ਲੱਗਦੀਆਂ ਹੁੰਦੀਆਂ 25 ਸਾਲ ਪਹਿਲਾਂ ਹੈ?
ਪਹਿਲਾਂ ਬਹੁਤ ਲੱਗਦੀਆਂ।
ਇੱਥੇ ਬਣ ਕਿੰਨੇ ਕੁ ਥਾਂ ਚ ਹੁੰਦੇ ਸੀ ਜੀ ਇੱਧਰ ਆਹ ਡੇਰੇ ਦੇ ਵਿੱਚ?
ਦੋ ਡੂਢ ਕਿੱਲੇ ਹੁੰਦੇ ਸੀ।
ਇੱਥੇ ਕਹਿੰਦੇ ਭਾਈ ਡੂਢ ਦੋ ਕਿੱਲਿਆਂ ਚ ਖਰ ਮੈਂ ਵੀ ਦੇਖਿਆ ਉਹ ਬਣਾਂ ਦੇ ਵਿੱਚ ਇੱਕ ਤਰ੍ਹਾਂ ਦਾ ਨਾ ਜੰਗਲ ਜਿਹਾ ਸੀ ਨਾ ਜੀ?
ਹਾਂ, ਜੰਗਲ ਸੀਗਾ।
ਉਹਦੇ ਵਿੱਚ ਕੋਈ ਪੰਛੀ ਜਾਂ ਕੀ ਰਹਿੰਦੇ ਹੁੰਦੇ ਸੀ?
ਮੋਰ ਰਹਿੰਦੇ ਸੀ।
ਅੱਛਾ, ਮੋਰ ਰਹਿੰਦੇ ਹੁੰਦੇ। ਠੀਕ ਹੈ ਜੀ। ਉਹ ਆਪਣੇ ਪਿੰਡ ਦੇ ਵਿੱਚ ਘਰਾਂ 'ਚ ਵਗ ਜਾਂਦੇ ਸੀ ਕਿ ਨਾ?
ਕੋਠਿਆਂ ਤੇ ਵਗ ਜਾਂਦੇ ਸੀ, ਦਾਣੇ ਪਾਉਂਦੇ ਲੋਕ।
ਠੀਕ ਹੈ ਜੀ, ਹਾਂ।
ਸਾਡੀ ਸੁੱਤ 'ਚ ਤਾਂ ਪਹਿਲੀ ਵਾਰ ਲੱਗੀਆਂ ਹਨਾ?
ਹਾਂ, ਤੁਹਾਡੀ ਸੁੱਤ 'ਚ ਪਹਿਲੀ ਵਾਰ।
ਇਹ ਪੀਲਾਂ ਆਪਾਂ ਖਾ ਸਕਦੇ ਹਾਂ ਜੀ ਇਹ?
ਖਾ ਸਕਦੇ ਹੋ, ਖਾ ਸਕਦੇ ਹੋ।
ਭਾਈ ਮਿੱਠੀਆਂ ਬਹੁਤ ਹੈ, ਖੰਡ ਵਰਗੀਆਂ ਹੈਗੀਆਂ ਖਾਣ 'ਚ। ਕਿਹੜੀਆਂ ਆਹ ਲਾਲ ਜਿਹੀਆਂ ਹੈਗੀਆਂ, ਆਹ ਬਣਾਂ ਦੇ ਉੱਤੇ ਲੱਗੀਆਂ। ਇਹ ਵੀ ਇੱਕ ਤਰ੍ਹਾਂ ਦਾ ਸੀਜ਼ਨ ਦਾ ਫਲ ਹੈਗਾ।
30 ਸਾਲਾਂ ਤੋਂ ਘੱਟ ਤੋਂ ਘੱਟ।
ਹੂੰ। ਲਓ ਜੀ ਸੰਗਤੋ, ਸ਼ਾਮ ਦੇ ਭਾਈ 3:15 ਹੋਣ ਵਾਲੇ ਐ ਤੇ ਸੇਵਾਦਾਰ ਕਹੀ ਜਾਂਦੇ ਚਲੋ ਆਪਾਂ ਥੋੜੇ ਬਰਤਨ ਸਾਫ਼ ਕਰ ਦਿੰਦੇ ਹਾਂ ਹੁਣ। ਤੇ ਡਿਊਟੀ ਭਾਈ ਇਹਨਾਂ ਨੇ ਬਹੁਤ ਭੁਗਤਾਈ ਹੈ ਸੰਗਤਾਂ ਨੇ। ਸੇਵਾਦਾਰ ਠੀਕ ਆ, ਖੈਰ ਡਿਊਟੀ ਨਿਭਾਉਂਦੇ ਆ। ਤੇ ਹੁਣ ਭਾਂਡੇ ਆਪਾਂ ਸਾਫ਼ ਕਰਦੇ ਦੇਗਾਂ ਤੇ ਆਹ ਪਏ ਸਾਰੇ, ਤੇ ਸੇਵਾਦਾਰ ਬਹੁਤ ਵਧੀਆ ਸੇਵਾ ਕਰਕੇ ਗਏ ਆ। ਚਲੋ ਆਪਾਂ ਵੀ ਲੱਗਦੇ ਹਾਂ ਨਾਲ। ਆ ਭਾਈ ਬੰਦੇ ਸਾਡੇ ਉਥੋਂ ਪੌਂ ਕੋਲੋਂ ਸੇਵਾ ਕਰਕੇ ਆ ਗਏ ਜਲਦੀ, ਬਹੁਤ ਵਧੀਆ ਸੇਵਾ ਨਿਭਾ ਕੇ ਆਏ ਆ ਸਾਰੇ ਸੇਵਾਦਾਰ। ਹਾਏ ਨਿਬੇੜੇ ਭਾਈ ਸੇਵਾ। ਚੱਲ ਭਾਈ ਧੰਨਵਾਦ, ਜਿਉਂਦੇ ਰਹੋ ਬਸਦੇ ਰਹੋ ਤੁਸੀਂ ਸਾਰੇ। ਕਿੰਨੇ ਡਰਮ ਲਾਤੇ ਭਾਈ ਪਾਣੀ ਦੇ ਉੱਥੇ? ਤਿੰਨ ਲਾਗੇ। ਸੰਗਤ ਛਕਦੀ ਸੀ ਚਾਹ ਨਾਲ, ਰੁਕਦੇ ਸੀ ਚਾਹ ਨਾਲ, ਚਾਹ ਨਾਲ। ਓਏ ਚਾਹ ਵੀ ਸੀਗੀ ਇਹਨਾਂ ਕੋਲੇ ਉੱਥੇ।
ਚਾਹ ਉਹਦੇ ਖਾਤਰ ਲੈ ਕੇ ਗਏ ਸੀ।
ਠੀਕ ਹੈ।
ਇੱਧਰ ਪਾਣੀ ਸੀ ਠੰਡਾ ਮਿੱਠਾ ਜਲ।
ਸੇਵਾ ਵੀ ਕਰਕੇ ਆਉ ਕਿ ਕੱਲਾ
ਠੰਡੇ ਮਿੱਠੇ ਪਾਣੀ
ਲੈ ਕੇ ਆਏ?
ਬੁਲਾਓ ਚ ਲੈ ਇਹਨੂੰ ਜਾ ਕੇ।
ਹਾਂ ਭਾਈ ਲਿਆ ਭਾਈ।
ਦੱਸ ਜਗਵਿੰਦਰ
ਭਾਂਡਾ ਦੇ ਯਾਰ, ਐ ਨਾ ਕਰ। ਇਹ ਚ ਮਿੱਠਾ ਵਾਲਾ ਪਾ ਰੱਖਿਆ ਨਾ।
ਕਿਵੇਂ ਕਰਨਾ ਜਗਵਿੰਦਰਾ?
ਜਗਵਿੰਦਰ ਦਾ ਹਾਉ ਹੋ ਗਿਆ, ਹਾਰ ਗਿਆ।
ਉਹ ਬਸ ਬਾਬੇ
ਕਰਾਂਗੇ ਨਹੀਂ, ਅਸੀਂ ਕਹਿੰਦੇ ਨਹੀਂ ਭਾਈ।
ਪਾਣੀ ਭਾਈ ਗੁਲਾਬੀ ਰੰਗ ਦਾ ਹੈਗਾ।
ਫਿਰ ਮੰਨ ਜੇ ਹੱਥ ਖੜੇ ਕਰ ਲੈ।
ਹੱਥ ਉਹਨੇ ਕਹੀ ਦਿੱਤਾ, ਕਹਿੰਦਾ ਵੀ ਉਹ ਆ ਤੁਹਾਡਾ ਯਾਰ।
ਬਾਬੇ ਨੂੰ ਸੱਦ ਲਓ, ਬਾਬੇ ਹੱਥ ਖੜੇ ਕਿਉਂ ਆ? ਹੱਥ ਖੜੇ ਹੋ ਗਏ। ਬਾਬੇ ਨੂੰ ਸੱਦ ਲਓ, ਸ਼ਰਤ ਲਵਾ ਲਓ ਕਾਸ਼ ਨਾਲ।
ਤੂੰ ਐਂ ਕਹਦੇ ਵੀ ਮੇਰੀ ਤਾਂ ਚੱਲਦੀ ਨਹੀਂ, ਅਸੀਂ ਕਹਿਣੋਂ ਹਟ ਜਾਂਗੇ।
ਚੱਲਦੀ ਆ, ਚੱਲਦੀ ਕਾਹਦੀ ਕਾਸ਼ ਨਾਲ ਸ਼ਰਤ ਲਵਾ ਲਓ।
ਸ਼ਰਤ ਲਾਉਣੀ ਨਹੀਂ ਮੰਨਦਾ। ਓਏ ਆਪ ਹੀ ਹੋ।
ਓਏ ਭਾਈ ਆਹ ਦੇਖ ਲਓ ਭਾਈ, ਆਹ ਬਾਟੀ ਸਿੱਟਦੀ ਚੱਪਲ 'ਚ। ਇਹਨੇ ਤਾਂ ਬਰਫ਼ ਹੋਰ ਪਾਈ ਆ ਬਾਟੀ 'ਚ।
ਬਰਫ ਹੋਰ ਪਾਈ ਆ ਬਾਲਟੀ 'ਚ।
ਬਾਲਟੀ 'ਚ ਨਹੀਂ, ਬਾਟੀ 'ਚ। ਆਹ ਨਾ ਬਾਲਟੀ 'ਚ ਇਹ 'ਚ ਚੱਪਲ ਡਿੱਗ ਪਈ।
ਕਿੱਧਰ ਹੈ?
ਨਹੀਂ ਪਿੰਡੀ ਕਾਸ਼ ਨੂੰ ਤਾਂ ਗਵਾ ਸਕਦਾ ਹੈ, ਕਾਸ਼ ਨੂੰ ਤਾਂ
ਕਾ ਇਹ
ਇਹਨਾਂ ਦੇ ਪਤਾ ਨਹੀਂ ਕਿਹੜੇ ਨੂੰ ਪਤਾ ਮੈਨੂੰ ਪਤਾ ਹੈਗਾ ਤੇਰੇ ਵਜੇ ਪੁੱਛ ਲਾ।
ਇੱਥੇ ਭਾਈ ਬਾਬੇ ਬੂਝਿਆਂ ਦੇ ਵਿੱਚ ਕਲੋਰੋ ਪਾਉਣ ਦੀ ਸੇਵਾ ਕਰਵਾਈ ਜਾਂਦੀ ਹੈ ਸੇਵਾਦਾਰਾਂ ਤੋਂ। ਪਹਿਲਾਂ ਟੈਂਕਰ ਲਿਆਂਦਾ ਭਰ ਕੇ ਤੇ ਹੁਣ ਆਹ ਭਾਈ ਸੇਵਾਦਾਰ ਬੂਝਿਆਂ ਦੇ ਵਿੱਚ ਕਲੋਰੋ ਪਾਉਂਦੇ ਆ ਕਿ ਇਹਨੂੰ ਦੀਮਕ ਸਿਉਂਖ ਲੱਗ ਜਾਂਦੀ ਹੈ ਯਾਰ। ਆਹ ਦੇਖਿਆ ਟਾਹਲੀ ਕਿਵੇਂ ਹੋ ਗਈ ਨਾ, ਸੁੱਕ ਗਈ, ਇਹਦਾ ਕਰਕੇ ਕਲੋਰੋ ਪਾਉਣੀ ਪਈ ਅੱਜ ਤੇ ਦਵਾਈ ਪਾਈ ਜਾਂਦੇ ਆ। ਦੇਖ ਭਾਈ ਬੂਝਿਆਂ ਦੇ ਵਿੱਚ। ਹਾਏ ਭਾਈ, ਹੋਰ ਠੀਕ ਹੋ?
ਠੀਕ ਹੈ ਜੀ, ਵਧੀਆ।
ਠੀਕ ਹੀ ਚਾਹੀਦਾ। ਹਾਏ।
ਉਹਦੀ ਬਣਾ ਟੈਂਕਰ ਵਾਲੇ ਮੁੰਡੇ ਦੀ।
ਟੈਂਕਰ ਵਾਲੇ ਦੀ ਤਾਂ ਮੈਂ ਜ਼ੂਮ ਕਰਕੇ ਆਉਣਾ।
ਹੈਨਾ 9 ਸਾਲ ਤੋਂ ਟੱਪਦੇ ਨਹੀਂ ਕਿਤੇ ਨਹੀਂ ਟੱਪਦੇ।
ਕਿੰਨੀ ਹੜਵਾ ਮਾਰਦੀ ਹੈ ਜੋ ਹੈ ਨਾ ਉਹ ਦਵਾਈ। ਹਾਂ ਬਾਬਾ, ਉੱਥੇ ਤੱਕ ਪਾਣੀ ਪਹੁੰਚਾਉਣਾ ਭਾਈ।
ਹਾਂਜੀ, ਪਾਤਾ ਜੀ, ਉਧਰੋਂ ਹੀ ਸੁੱਟਿਆ ਸੀਗਾ ਜੀ ਸਾਫਾ। ਹਾਂਜੀ, ਪਾਤੀ ਸੀ ਦਵਾਈ ਜੀ ਉਹਨਾਂ ਚ।
ਚੈੱਕ ਕਰ।
ਇੱਥੋਂ ਸੱਟ ਤੇ ਸੀ ਚਾਰ ਪੰਜ ਡਾਟੇ ਜੀ, ਇਹਨਾਂ ਸਾਰਿਆਂ ਚ ਆ ਗਿਆ ਸੀ।
ਚਾਰ ਪੰਜ ਡਾਟੇ?
ਤਿੰਨ ਡਾਟੇ ਕਲੋਰੋ ਦੇ।
ਸੂਲਾਂ ਹੋਣਗੀਆਂ ਇੱਥੇ ਨਾ ਹੋਈ।
ਪਾਤਾ ਇੱਥੋਂ ਪਾਤੀ ਸੀ ਯਾਰ।
ਇੱਥੋਂ ਦਵਾਈ ਇਹ ਤਾਂ ਖੱਬਲ ਚ ਆ ਗਈ ਹੋਈ।
ਤਿੰਨ ਚਾਰ ਤਿੰਨ ਤਿੰਨ ਡਾਟੇ ਪਾਤੇ ਸੀ, ਚਾਰ ਵਾਧੂ ਆ ਫਿਰ।
ਓਏ ਉੱਚੇ ਥਾਂ 'ਚੋਂ ਇੱਧਰ ਨਹੀਂ ਆ ਗਈ ਥੱਲੇ?
ਤੇ ਫਿਰ ਉਹ ਥੱਲੇ ਆਊਗੀ ਨਾ ਫਿਰ ਕੀ ਹੁੰਦਾ।
ਅੱਛਾ ਜੀ।
ਉਧਰੋਂ ਪਾਤੀ।
ਬਾਅਦ ਚ ਪਾਉਣੀ ਸੀ ਪਾਣੀ ਤੋਂ। ਪਾਣੀ ਤੋਂ ਬਾਅਦ ਚ ਪਾਈ ਹੈ। ਖੜੇ ਪਾਣੀ ਚ ਪਾਈ ਹੈ।
ਖੜੇ ਪਾਣੀ ਚ।
ਮੁੰਡੇ ਨੌਜਵਾਨੋਂ।
ਕਹੀ ਕੰਮ ਹੈ ਹੀ ਨਹੀਂ ਬੇਕਾਰ।
ਪਤਾ ਨਹੀਂ ਕੀ ਟੋਆ ਜਿਹਾ ਪੱਟੀ ਜਾਂਦੇ ਆ। ਟੋਆ ਸਲੋਲੀ ਸਲੋਲੀ ਪੱਟ ਰਹੇ ਆ ਥੋੜਾ ਜਿਹਾ। ਇੱਥੇ ਇਹਨਾਂ ਦੀ 2G ਦੀ ਸਪੀਡ ਆਉਂਦੀ ਹੈ ਤਾਂ ਸਲੋਲੀ ਸਲੋਲੀ। ਸੋਲਰ ਤਾਂ ਹੁਣ ਤਾਂ ਸੋਲਰ ਤਾਂ ਖਤਮ ਹੋ ਗਿਆ ਹੋਊਗਾ, ਟਾਈਮ ਜ਼ਿਆਦਾ ਹੋ ਗਿਆ।
ਤੂੰ ਪਾਈ ਆ ਕਿ ਇੱਧਰ ਕੋਈ ਬੂਝਾ ਬਾਹਰ ਰਿਹਾ ਤਾਂ ਨਹੀਂ ਹੋਣਾ?
Hi bro. Yes.
ਤੇ ਹੁਣ ਓਏ, ਤੇ ਹੁਣ ਵੱਡਾ ਸਿਆਣਿਆ ਤੂੰ ਗੱਲ ਕਰਕੇ ਮੁੱਕ ਜਾਣਾ ਨਾ। ਮੈਂ ਕਿਹਾ ਪਾਇਪ ਬੜੂਗੀ ਇਹਨਾਂ ਨੇ ਛੱਤ ਵਾਲਾ ਨਹੀਂ ਆਉਂਦੀ ਜਾ ਐ ਚੜੂ ਮੈਂ ਪਾਇਪ ਨਹੀਂ ਭਾਈ।
ਡੇਰੇ ਦੇ ਵਿੱਚ ਸੇਵਾਦਾਰਾਂ ਨੇ ਚੱਲ ਭਾਈ ਨਮਾਣੀ ਤੋਂ ਬਾਅਦ ਕਹਿੰਦੇ ਸਾਰੇ ਪੇੜ ਪੌਦੇ ਕਹਿੰਦੇ ਸੁੱਕੀ ਜਾਂਦੇ ਸੀ ਤੇ ਥੋੜਾ ਰੱਬ ਤਾਮ ਲੈ ਗਿਆ ਬੱਦਲਾ, ਇਸ ਕਰਕੇ ਸਾਨੂੰ ਬਾਬਿਆਂ ਨੇ ਹੁਕਮ ਦਿੱਤਾ, ਕਹਿੰਦੇ ਯਾਰ ਪੇੜ ਪੌਦਿਆਂ ਦੇ ਵਿੱਚ ਟੈਂਕਰ ਲਿਆ ਕੇ ਪਾਓ। ਤਾਂ ਸੇਵਾਦਾਰ ਸੇਵਾ ਕਰੀ ਜਾਂਦੇ ਨੇ। ਸ਼ਾਮ ਦਾ ਵੇਲਾ ਹੋ ਗਿਆ, ਜਾਣੀ ਕਿ 6:30 ਹੋ ਗਏ ਹੋਣਗੇ ਘਰ, ਤੇ ਬਹੁਤ ਚੰਗੀ ਗੱਲ ਹੈ। ਦੋ ਟੈਂਕਰ ਪਾਤੇ, ਇੱਕ ਬਾਹਰ ਪਾ ਕੇ ਆਏ ਭਾਈ ਇਹ, ਇੱਕ ਅੰਦਰ ਆ। ਇਹ ਆ ਸਾਰੇ ਪੇੜ ਪੌਦਿਆਂ 'ਚ ਪਾਤਾ ਇੱਥੇ ਸਮਾਧਾਂ ਕੋਲੇ। ਇਹ ਆਹ ਟੈਂਕਰ ਲਿਆ ਭਰ ਕੇ ਭਾਈ ਇਹ।
ਤੇ ਆਹ ਕਿਹੜੇ ਪੇੜ ਪੌਦੇ ਸਾਰਿਆਂ 'ਚ ਇਹਨਾਂ 'ਚ ਪਾਇਆ ਇਹਨਾਂ ਨੇ ਪਾਣੀ, ਚੰਗੀ ਗੱਲ ਹੈ।
ਨਾਲ ਪਾਈ ਆ ਕਲੋਰੋ।
ਤੇ ਨਾਲ ਕਲੋਰੋ ਚੱਕੀ ਫਿਰਦੇ ਆ ਭਾਈ ਇਹ। ਉਹ ਬਾਹਰ ਨਾ ਯਾਰ ਪੌਦਿਆਂ ਨੂੰ ਥੋੜ੍ਹਿਆਂ ਨੂੰ ਸਿਉਂਕ ਪੈ ਕੇ ਤੇ ਡਿੱਗ ਪਏ। ਆਹ ਦਵਾਈ ਪਾਈ ਇਹਦੇ ਵਿੱਚ ਕਲੋਰੋ ਦੀਮਕ ਵਾਸਤੇ।
ਹੈਲੋ।
ਹਾਂ ਭਾਈ, ਉਹ ਬੰਦਾ ਕਹਿੰਦਾ ਹੈ, ਚਲ ਉਹਦੀ ਮੰਨ ਲਓ ਅੱਜ।
ਬੱਟ।
ਆ ਭਾਈ ਅਖਬਾਰ ਹੈ ਤੇ ਆ ਮਿਰਚਾਂ ਸੀਗੀਆਂ ਵਿਚਾਰੀਆਂ ਸੁੱਕੀਆਂ ਤੇ ਉਹ ਇੱਕ ਨੇ ਤਾਂ ਖਵਾਤੀਆਂ ਲੱਗਦਾ ਉਹ ਟੁੱਟ ਗਿਆ ਤਾਂ।
ਇਹਦਾ ਹੁਣ ਛੜਕਾ ਜੰਬੀ ਜੀ ਕਰ
ਦਿਖਾ ਕੇ ਲਿਆ ਮਿਰਚਾਂ ਲਾਲ।
ਠੀਕ ਹਾਂ।
ਛੜਕਾ ਜੰਬੀ ਜੀ ਕਰ ਦੇ ਕਹਿੰਦਾ ਇਹਦਾ।
ਠੀਕ ਹੈ। ਓਏ ਬਾਬੇ, ਥੱਲੇ ਤਾਂ ਨਹੀਂ ਥੋੜੀ ਆ ਬਈ। ਮਿਰਚਾਂ ਤਾਂ ਲੱਗੀਆਂ ਸੀ ਨਾ ਤੇ ਪਰ ਵਿਚਾਰੀਆਂ ਬਈ ਪਾਣੀ ਕੰਨੋਂ ਸੁੱਕੀਆਂ ਵਿਚਾਰੀਆਂ ਯਾਰ।
ਹੁਣ ਪਾਤਾ।
ਓਏ ਆਹ ਪਾਣੀ ਤਾਂ ਮੈਨੂੰ ਤਾਂ ਲੱਗਦਾ ਨਹੀਂ ਇਹਦੇ ਨਾਲ ਆਦੇ ਆਪੇ ਪੈਂਦਾ ਨਾ ਕਢਾ ਦੇ।
ਆ ਚੀਜ਼ ਦਾ ਕੀ ਫਾਇਦਾ ਲੈ।
ਆ ਮਿਰਚਾਂ ਤਾਂ ਲੱਗੀਆਂ ਸੀ।
ਉਹ ਥੱਲੇ ਧਰ ਪਾਈਪ।
ਉਹ ਬਾਬੇ, ਬੂਝੇ ਤੋਂ ਸੇਫਟੀ ਥੋੜੀ ਇੱਧਰ ਭਾਈ।
ਇਹ ਤਾਂ ਨਹੀਂ ਪਾਣੀ ਪਈ ਯਾਰ, ਉਹ ਨਹੀਂ ਨਹੀਂ।
ਸਾਧੂ ਸੰਤਾਂ ਦੀ ਇੱਧਰ ਸਮਾਧਾਂ ਨੇ, ਕਿਰਪਾ ਮਹਾਰਾਜ ਦੀ ਕਰ।
ਹਾਂ ਬਈ।
ਹਾਂ ਬਾਬੇ।
ਨਹੀਂ ਭਰਨਾ ਨਹੀਂ ਆ ਯਾਰ, ਆਹ ਹਿਸਾਬ ਨਾਲ ਤਾਂ ਨਹੀਂ ਭਰਦਾ।
ਓਏ ਹੈਲੋ।
2 ਦਿਨ ਵੀ ਨਹੀਂ ਭਰਦਾ ਹਿਸਾਬ ਨਾਲ ਤਾਂ ਮਿਲਦਾ।
ਓਏ ਹੈਲੋ ਗਾਇਸ।
ਹਾਂ ਭਾਈ ਸਾਈ ਮੈਂ ਤਾਂ 2 ਦਿਨ ਵੀ ਨਹੀਂ ਭਰਦਾ ਹੁੰਦਾ ਜਿਹੜਾ ਹਿਸਾਬ ਨਾਲ ਪਾਣੀ ਆ ਰਿਹਾ।
ਪਾਣੀ ਬਾਈ ਸਲੋ ਹੋ ਗਿਆ, ਉਹ ਤਾਂ ਪ੍ਰੈਸ਼ਰ ਆਈ ਜਾਂਦਾ ਸੀ ਓਏ।
ਤੇ ਦਾਬ ਘਟ ਗਈ।
ਬੱਚੇ ਭਾਈ ਇੱਥੇ ਸ਼ਾਮ ਨੂੰ ਪ੍ਰਸ਼ਾਦੇ ਵੀ ਬਣਾਉਂਦੇ ਨੇ ਡੇਰੇ 'ਚ ਰੋਜ਼। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਆ ਬੱਚੇ ਭਾਈ ਪ੍ਰਸ਼ਾਦੇ ਬਣਾਈ ਜਾਂਦੇ ਆ ਡੇਰੇ ਦੇ ਵਿੱਚ, ਲੰਗਰ ਇਹ ਹਰ ਰੋਜ਼ ਬਣਾਉਂਦੇ ਨੇ। ਕੀ ਹਾਲ ਆ ਭਾਈ ਮੁੰਡਿਓ? ਇਹ ਸੇਵਾਦਾਰ ਹੈ, ਰੋਜ਼ ਦੇ ਸੇਵਾਦਾਰ ਹੋ ਤੁਸੀਂ? ਬਹੁਤ ਵਧੀਆ, ਬਹੁਤ ਵਧੀਆ ਭਾਈ। ਇਹ ਰੋਜ਼ ਵਾਲੇ ਸੇਵਾਦਾਰ ਹੈ। ਰੋਟੀਆਂ ਬਹੁਤ ਸੋਹਣੀਆਂ ਬਣਾਉਂਦੇ ਆ, ਇਹੀਆਂ ਤਾਂ ਆਪਾਂ ਤੋਂ ਵੀ ਨਹੀਂ ਬਣਦੀਆਂ ਕੋਈ। ਗੋਲ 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 ਲੰਗਰ। ਆ ਭਾਈ ਦੇਗ ਧੋਈ ਜਾਂਦੇ ਮੁੰਡੇ ਸੇਵਾਦਾਰ।
ਇਹਦੀ ਖਿੱਚ ਕਾਲੇ ਦੀ ਸੀ ਨਾ ਗੋਰਾ
ਲੈ, ਆਪਣੇ ਇੱਕੋ ਜਿਹੇ ਆ ਸਾਰੇ ਭਰਾ। ਠੀਕ ਆ ਭਾਈ, ਸੇਵਾਦਾਰਾਂ ਨੇ ਬਹੁਤ ਸੇਵਾ ਕਰੀ ਵਿਚਾਰਿਆਂ ਨੇ, ਬੂਝਿਆਂ 'ਚ ਪਾਣੀ ਪਾਇਆ ਤਾਂ ਸ਼ੁਕਰੀਆ। ਕਿਉਂ ਸਹੀ ਹੈ, ਓਕੇ ਦੀ ਰਿਪੋਰਟ ਆ ਭਾਈ।